ਚੱਕੋ ਦੋ ਸੌ ਦਾ ਕੁੜਤਾ ਪਜਾਮਾ, ਦੋ ਦੋ ਸੌ ਦਾ ਕੁੜਤਾ ਪਜਾਮਾ, ਦੋ ਸੌ ਰੁਪਏ ਦਾ ਕੁੜਤਾ ਪਜਾਮਾ, ਚੱਕੋ ਦੋ ਸੌ ਰੁਪਏ ਦਾ ਕੁੜਤਾ ਪਜਾਮਾ। ਬਾਜ਼ਾਰ 'ਚ ਕੋਈ ਮੰਗਦਾ ਛੇ ਸੌ, ਕੋਈ ਮੰਗਦਾ ਸੱਤ ਸੌ। ਆ ਜਾਓ ਜੀ, ਲੈ ਜਾਓ ਦੋ ਸੌ ਦਾ ਕੁੜਤਾ ਪਜਾਮਾ। ਭਾਵੇਂ ਤੁਸੀਂ ਦੁਕਾਨਦਾਰ ਹੋ, ਚਾਹੇ ਤੁਸੀਂ ਆਪਣੇ ਲਈ ਪਾਉਣ ਲਈ ਦੇਣਾ, ਭਾਵੇਂ ਤੁਸੀਂ ਕਿਸੇ ਨੂੰ ਗਿਫਟ ਕਰਨਾ, ਹੁਣ ਛੇ ਸੌ ਸੱਤ ਸੌ ਰੁਪਏ ਲਾਉਣ ਦੀ ਲੋੜ ਨਹੀਂ। ਪੁਤਲੀ ਘਰ ਚੌਂਕ MATU SHREE DASTAR ਤੇ ਆ ਜਾਓ। ਬ੍ਰਾਂਡਡ ਕੁੜਤਾ ਪਜਾਮਾ ਕਰਤਾ ਸਿਰਫ ਦੋ ਸੌ ਰੁਪਏ। ਆ ਚੈੱਕ ਕਰੋ, ਵਾਈਟ ਰੰਗ ਦੇ ਕੁੜਤੇ ਪਜਾਮਿਆਂ ਦੇ ਵਿੱਚ ਵੈਰਾਈਟੀਆਂ ਚੈੱਕ ਕਰ ਲਓ, ਵੈਰਾਈਟੀਆਂ ਜਿਹੜੇ ਤੁਸੀਂ ਬਾਜ਼ਾਰਾਂ 'ਚ ਜਾ ਕੇ ਤਿੰਨ ਤਿੰਨ ਹਜ਼ਾਰ ਰੁਪਈਆ, ਬੱਤੀ ਬੱਤੀ ਸੌ ਰੁਪਈਆ, ਪੱਚੀ ਪੱਚੀ ਸੌ ਰੁਪਏ ਦਾ ਕੁੜਤਾ ਪਜਾਮਾ ਲੈਂਦੇ ਹੋ, ਇੱਥੇ ਤਿੰਨ ਤਿੰਨ ਹਜ਼ਾਰ ਵਾਲਾ ਕੁੜਤਾ ਪਜਾਮਾ ਸੱਤ ਸੌ ਰੁਪਏ 'ਚ ਦਵਾਂਗੇ, ਸਿਰਫ ਸੱਤ ਸੌ 'ਚ।
ਆ ਚੱਕੋ ਭਾਜੀ ਪੇਪਰ ਕਾਟਨ। ਇਹ ਪੇਪਰ ਕਾਟਨ ਲੋਕਲ ਨਹੀਂ ਹੈਗੀ, ਕੇਰਲਾ ਦੀ ਪੇਪਰ ਕਾਟਨ ਹੈ। ਆ ਚੈੱਕ ਕਰੋ ਜੀ, ਕੁਆਲਿਟੀ ਚੈੱਕ ਕਰੋ। ਰੇਟ ਬਾਜ਼ਾਰ 'ਚ ਪੰਜ ਹਜ਼ਾਰ ਹੈ, ਇੱਥੇ ਤੁਹਾਨੂੰ ਸੱਤ ਸੌ ਰੁਪਏ ਦਾ ਮਿਲਣਾ।
ਦੇਖੋ ਜੀ, ਜਿਹਨੇ ਚਿੱਟਾ ਕੁੜਤਾ ਪਜਾਮਾ ਸ਼ੌਂਕ ਨਾਲ ਪਾਉਣਾ, ਉਹਨੂੰ ਪੁਤਲੀ ਘਰ ਚੌਂਕ ਪੈਣਾ ਆਉਣਾ। ਐਦਾਂ ਦੀਆਂ ਕੁਆਲਿਟੀਆਂ, ਉਹ ਐਦਾਂ ਦੇ ਰੰਗ, ਉਹ ਐਦਾਂ ਦੀ ਸਟਿਚਿੰਗ। ਆਹ ਦੇਖੋ ਜੀ, ਪੂਰੇ ਪੂਰਾ ਫਿੱਟ ਐਂਡ ਫਾਈਨ ਤੁਹਾਨੂੰ ਅਸੀਂ ਸਟਿਚ ਕਰਕੇ ਦਵਾਂਗੇ। ਤੁਸੀਂ ਰੰਗ ਜਿੱਦਾਂ ਦੇ ਮਰਜ਼ੀ ਬਣਾ ਲਿਓ, ਬਾਸਕਟਾਂ ਵੀ ਬਹੁਤ ਸੋਹਣੀਆਂ ਦੇ ਦਿਆਂਗੇ, ਬਾਸਕਟਾਂ ਦੇ ਵਿੱਚ ਡਿਜ਼ਾਈਨ ਜਿੱਦਾਂ ਦੇ ਮਰਜ਼ੀ ਪਵਾ ਲਿਓ। ਉਹ ਰੰਗਾਂ ਦੇ ਵਿੱਚ ਵੀ ਦੇਖੋ ਕਿੱਡਾ ਵੱਡਾ ਭੰਡਾਰ ਆ। ਮੈਂ ਕਿਹਾ ਪੂਰਾ ਧੂਆਂ ਧਾਰ ਕੀਤਾ।
ਰੰਗਾਂ ਵਿੱਚ ਹੀ ਪੂਰੀ ਧੂਆਣਾ ਕਰ ਦਾਂਗੇ। ਚੈੱਕ ਕਰੋ ਜੀ, ਗੀਜ਼ਾ ਕਾਟਨ ਦੇ ਵਿੱਚ ਰੰਗ, ਸੱਤ ਸੌ ਰੁਪਏ ਦਾ ਕੁੜਤਾ ਪਜਾਮਾ, ਲਾਈਟ ਰੰਗ, ਡਾਰਕ ਰੰਗ, ਜਿੱਦਾਂ ਦੇ ਮਰਜ਼ੀ ਲੈ ਲਓ। ਮੈਂ ਕਹਿੰਦਾ ਸੱਤ ਸੌ ਰੁਪਏ ਦਾ ਕੁੜਤਾ ਪਜਾਮਾ ਚੈਲੰਜ ਕਰਕੇ ਦਿੰਨੇ ਆ। ਗੀਜ਼ਾ ਕਾਟਨ ਦਾ ਕੱਪੜਾ ਆ ਚੱਕੋ, ਕੁਆਲਿਟੀ ਦੇਖ ਲਓ ਕੁੜਤੇ ਪਜਾਮੇ ਦੀ, ਚੈਲੰਜ ਕਰਕੇ ਕਰਨੇ ਇਹੋ ਜੀ ਵੈਰਾਈਟੀ। ਰੇਟ ਸਾਡੇ ਸੱਤ ਸੌ, ਅੱਠ ਸੌ, ਨੌ ਸੌ, ਹਜ਼ਾਰ, ਬਾਰਾਂ ਸੌ, ਪੰਦਰਾਂ ਸੌ, ਤਿੰਨ ਤਿੰਨ ਹਜ਼ਾਰ ਰੁਪਏ ਦੇ ਵਾਈਟ ਕੁੜਤੇ ਪਜਾਮੇ ਆ ਗਏ ਮਾਤੂ।
ਆਂਦੇ ਆ ਪੱਗਾਂ ਬੰਨਣ ਵਾਲੇ ਸ਼ੌਕੀਨ ਮੁੰਡਿਆਂ ਲਈ ਵੱਡੀ ਖਬਰ, ਪੂਰੇ ਵਰਲਡ ਦਾ ਸਭ ਤੋਂ ਵੱਡਾ ਬ੍ਰਾਂਡ MATU SHREE DASTAR, ਅਸਲ ਰੰਗ ਸਰਦਾਰੀ ਦੇ। ਸਾਡੇ ਕੋਲ ਪੱਗਾਂ ਦੇ ਵਿੱਚ ਪੰਜ ਸੌ ਪੰਜਾਹ ਤੋਂ ਵੱਧ ਰੰਗ ਆ। ਰੰਗ ਫੇਟ ਵੇ, ਡੱਬ ਪੈ ਜਵੇ, ਤਿੰਨ ਮਹੀਨੇ ਦੇ ਅੰਦਰ ਅੰਦਰ ਬਦਲ ਕੇ ਨਵਾਂ ਕੱਪੜਾ ਲੈ ਜਾਓ। ਪੱਗਾਂ ਦੇ ਵਿੱਚ ਵੀ ਬਹੁਤ ਸਹੀ ਰੇਂਜ ਆ। ਲਾਈਨਿੰਗ ਦਾ ਕੱਪੜਾ ਲੈਣਾ, ਉਹਦੇ ਵਿੱਚ ਵੀ ਬਹੁਤ ਸਹੀ ਰੇਂਜ ਆ। ਮਤਲਬ ਕੁੜਤੇ ਪਜਾਮੇ ਦੇ ਵਿੱਚ ਤਾਂ ਵੱਡੀਆਂ ਹੀ ਆਫਰਾਂ ਲਾਤੀਆਂ। ਹੁਣ ਹੋਰ ਪਾਸੇ ਨਾ ਜਾਓ, ਸਿੱਧਾ ਹੀ MATU SHREE DASTAR, ਪੁਤਲੀ ਘਰ ਚੌਂਕ, ਸ਼੍ਰੀ ਅੰਮ੍ਰਿਤਸਰ ਸਾਹਿਬ ਆ ਜਾਓ ਜੀ। ਬਾਜ਼ਾਰ ਦੇ ਵਿੱਚ ਦਸ ਦਸ ਹਜ਼ਾਰ ਰੁਪਏ ਦਾ ਟੂ ਪੀਸ ਕੋਟ ਪੈਂਟ, ਸਾਡੇ ਕੋਲ ਆ ਜਾਓ, ਦਸ ਹਜ਼ਾਰ ਵਾਲਾ ਕੋਟ ਪੈਂਟ ਉਨੱਤੀ ਸੌ ਪਚਾਨਵੇਂ ਚ ਲੈ ਜਾਓ, ਸਿਲਾਈ ਕਰਕੇ ਦੇਵਾਂਗੇ। ਹੁਣ ਤੁਸੀਂ ਲੈਣੀ ਉਹਨੇ ਸ਼ਰਟਾਂ, ਚਾਹੇ ਤੁਸੀਂ ਪ੍ਰਿੰਟ ਲੈ ਲਓ, ਚਾਹੇ ਤੁਸੀਂ ਲਾਈਨਾਂ ਵਾਲੀਆਂ ਲੈ ਜਾਓ, ਚਾਹੇ ਪਲੇਨ ਲੈ ਜਾਓ, ਚਾਹੇ ਲੈ ਜਾਓ ਡੱਬ ਖੜਬੀਆਂ। ਸ਼ਰਟਾਂ ਦੇ ਵਿੱਚ ਵੀ ਰੇਂਜ ਬਹੁਤ ਆ, ਤਿੰਨ ਸੌ ਰੁਪਏ ਤੋਂ ਸ਼ਰਟ ਸ਼ੁਰੂ ਹੈਗੀ ਆ, ਉਦੋਂ ਉੱਪਰਲੀ ਰੇਂਜ ਜਿੱਦਾਂ ਦੀ ਲੈਣੀ ਤੁਸੀਂ ਲੈ ਜਾਓ। ਛੇਤੀ ਛੇਤੀ ਪਹੁੰਚ ਜਾਓ, ਮੁੜ ਕੇ ਇਦਾਂ ਨਾ ਹੋਵੇ ਤੁਸੀਂ ਪਿੱਛੇ ਰਹਿ ਜਾਓ। ਹੁਣ ਲੁੱਟ ਸਾਡੀ ਨਹੀਂ ਹੋਣੀ, ਲੁੱਟ ਬੰਦ ਕਰਤੀ ਆ, ਫਾਇਦੇ ਕਰਦੇ ਸ਼ੁਰੂ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, ਸ਼੍ਰੀ ਅੰਮ੍ਰਿਤਸਰ ਸਾਹਿਬ।